ਪੰਜਾਬ ਵਿੱਚ ਹਿੰਦੂ ਆਗੂਆਂ ਦੇ ਕਤਲਾਂ ਅਤੇ ਮੰਦਰਾਂ ਵਿੱਚ ਹੋਏ ਬੰਬ ਧਮਾਕਿਆਂ ਦੇ ਮੱਦੇਨਜ਼ਰ ਅੱਜ ਹਿੰਦੂ ਯੁਵਾ ਵਾਹਿਨੀ ਜ਼ਿਲ੍ਹਾ ਪਟਿਆਲਾ ਵੱਲੋਂ ਪੰਜਾਬ ਸਰਕਾਰ ਅਤੇ ਆਈਐਸਆਈ ਖ਼ਿਲਾਫ਼ ਰੋਸ ਪ੍ਰਦਰਸ਼ਨ ਕੀਤਾ ਗਿਆ।
ਆਈਐਸਆਈ ਮੁਰਦਾਬਾਦ ਆਈਐਸਆਈ ਮੁਰਦਾਬਾਦ ਆਈਐਸਆਈ ਮੁਰਦਾਬਾਦ ਮੰਦਰਾਂ ਤੇ ਹਮਲੇ ਨਹੀਂ ਸਹਾਂਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ ਹਿੰਦੂ ਨੇਤਾਵਾਂ ਤੇ ਹਮਲਾ ਨਹੀਂ ਸਹਾਂਗੇ ਹਿੰਦੂ ਨੇਤਾਵਾਂ ਤੇ ਹਮਲਾ ਨਹੀਂ ਸਹਾਂਗੇ ਹਿੰਦੂ ਹਮਲਾ ਨੇਤਾਵਾਂ ਤੇ ਹਮਲਾ ਨਹੀਂ ਸਹਾਂਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਜੈਕਾਰਾ ਵੀਰ ਬਜਰੰਗੇ ਜੈਕਾਰਾ ਵੀਰ ਬਜਰੰਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ ਮੰਦਰਾਂ ਤੇ ਹਮਲਾ ਨਹੀਂ ਸਹਾਂਗੇ
ਲਗਾਓ ਲਗਾਓ ਡੰਡਾ ਇਹਦੇ ਪਿੱਛੇ ਦੇ।
ਰਾਜਾ ਪਿੱਛੇ ਸਾਰੇ।